ਜਾਣਗੇ ਹਿੱਸੇ ਬਹਿ
ਤੂੰ ਕੀ ਲਿਖੀ ਤਰਾਈਆਂ ਮਾਰੀ ਜਾਂਦਾ ਓਏ?
ਗਾਣਾ ਲਿਖਦਾ ਮੈਂ ਜੀਜਾ।
ਬਸ ਇਹਨੂੰ ਗਾਣਿਆਂ ਤੋਂ ਬੇਲਦੀ, ਕੋਈ ਕੰਮ ਕੁੰਮ ਕਰ ਲਿਆ ਕਰੋ।
ਭੈਣ ਦਾ ਖਸਮਾ, ਸਾਡੇ ਟੱਬਰ ਤੇ ਨਾ
ਸੁਣਾਵਾਂ?
ਚੱਲ ਜਸ, ਤੈਨੂੰ ਕਾਹਨੂੰ ਬੋਲੀ
ਲਿਖਦੀ ਕਿਤੇ।
ਨਾ ਸੁਣਾਵਾਂ?
ਜਾਣਾ ਵਿਚਾਰੇ ਨੂੰ?
ਹਾਏ ਸੁਣਾ ਪੁੱਤ ਸੁਣਾ।
ਬੀਬੀ ਆ ਦੇਖ, ਦੁਨੀਆ ਮਤਲਬ ਦੀ ਲੈ ਜਾਂਦੀ ਆ ਫਾਇਦੇ, ਬਾਹਲਾ ਮਿੱਠਾ ਨਹੀਂ ਚੱਲੀਦਾ, ਦੁਨੀਆ ਖਾ ਜਾਂਦੀ ਆ ਭੋਲੇ ਬੰਦਿਆਂ ਨੂੰ।
ਹਾਂ ਹਾਂ।
ਇੱਥੇ ਆਪਦਾ ਮਤਲਬ ਦੇਖਦੇ ਨੇ ਇਹ ਲੋਕ ਸਾਰੇ, ਪੈਸੇ ਦੇ ਮਤਲਬੀ, ਬਚ ਕੇ ਚੱਲੋ। ਤੀਵੀਆਂ ਪਿੱਛੇ ਘਰੇ ਲੜਾਈਆਂ ਹੁੰਦੀਆਂ ਨੇ, ਸੜਿਆਂ ਦੀ ਜੂਨ ਬੁਰੀ।
ਹਾਂ, ਆ ਹਾ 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 ਹਾ, ਆ ਮੇਰੇ ਝੋਟੇ ਪੱਤਰੇ ਲਿਖਿਆ ਦੇਖਾ।
ਇਹਨੂੰ ਸਮਝਾ ਇਹ।
ਅਰੇ ਸਾਡੇ ਇੱਕੋ
ਮੈਂ ਪਤਾ ਹੀ ਨਹੀਂ
ਇਹ
ਵੇਲੇ ਦੇ ਕੱਦੂ
ਸੁਣਿਆ ਵੇ
ਝੋਟਾ
ਨੇ ਇਹ ਦੋਏ।
ਦੀ ਗੱਲ ਢੀਠ ਜੇ ਨੂੰ।
ਕੋਈ ਕੰਮ ਕੁੰਮ ਵੀ ਕਰ ਲਿਆ ਕਰ।
ਦੇਖਾ, ਮੇਰੀ ਗੱਲ ਸੁਣ ਲੈ।
ਹਲੇ ਕਹਿੰਦੇ ਮੇਰੇ ਪੁੱਤ ਨੇ ਡੱਬੇ ਢੋਕਣਾ, ਦੇਖ ਲੈ ਇਹ ਕਰਦਾ ਕਮਾਈਆਂ।
ਓਏ ਸੁਣ, ਮੇਰੀ ਗੱਲ ਸੁਣ ਸੁਣ ਇਹਦੀ ਕਲਮ ਤੋਂ ਦਰਦ ਨਿਕਲਿਆ, ਕਲਮ ਤੋਂ ਦਰਦ ਇਹਦੀ ਚੋਂ।
ਚੱਲ ਇਹ ਤਾਂ ਲਿਖਣ ਵਾਲਾ ਕੰਮ ਕਰਦਾ ਪੁੱਤ, ਇਹ ਤਾਂ ਕੋਈ ਚੱਜ ਦਾ ਕੰਮ ਕਰਦਾ। ਇਹ ਤੀਵੀਆਂ ਦੇ ਮਗਰ ਤਾਂ ਨਹੀਂ ਫਿਰਦਾ।
ਹਾਂ,
ਤੇਰੇ ਢੂਕਣੇ ਚੋਂ ਦਰਦ ਨਿਕਲੂ ਜੋਦਰੇ ਵਿੱਚ ਛਿਪਿਆ ਤੂੰ ਜਾ ਕੇ, ਤੈਨੂੰ ਦੱਸਤੀ ਗੱਲ ਮੈਂ।
ਦੇਖ ਭਾਈ, ਤੇਰੀ ਧੌਲੀ ਦਾੜੀ ਆ, ਤੂੰ ਇਹੋ ਜਿਹੇ ਕੰਮ ਕਰਦਾ ਸੋਹਣਾ ਨਹੀਂ ਲੱਗਦਾ।
ਮੈਂ ਜਾਂਦੀ ਨਹੀਂ, ਮੈਨੂੰ ਕੀ ਲੋੜ ਹੈ?
ਕੋਈ ਚੱਜ ਦੀ ਗੱਲ, ਕੋਈ ਚੱਜ ਦਾ ਕੰਮ ਕਰੇ ਜਿਹੜਾ ਜੱਗ ਨੂੰ ਸੋਹਣਾ ਲੱਗੇ।
ਮੈਂ
ਮਕਲਾਵਾ ਕਰਦਾ। ਖੇਤੀਬਾੜੀ ਦਾ ਪਤਾ ਕੁਛ? ਪਤਾ ਮਾੜਾ ਮੋਟਾ? ਕਣਕ ਬੀਜਦੀ ਕਿ ਨਾ, ਪਤਾ ਤੈਨੂੰ ਕੁਛ?
ਸੁਆ ਪਤਾ ਇਹਨੂੰ।
ਤੈਨੂੰ ਇਹ ਪਤਾ ਹੈਗਾ ਸਾਰਾ ਕੁਛ ਤਾਂ।
ਜਾ ਜਾ ਕੇ ਖੇਤ ਗੇੜਾ ਮਾਰ ਕੇ ਆ, ਪਤਾ ਲੱਗੂ ਤੈਨੂੰ। ਜਾ ਵਗ ਜਾ। ਤੇ ਫਿਰਦੇ ਨੇ ਇੱਥੇ ਦੋਏ।
ਮੈਂ ਤਾਂ ਇਹ ਕਹਿਣਾ ਮੈਂ ਜੀ, ਮੈਨੂੰ ਤਾਂ ਤੀਵੀਂ ਦੀ ਲੋੜ ਹੀ ਨਹੀਂ ਹੈਗੀ, ਜੇ ਤੁਸੀਂ ਰਹਿ ਜਾਓ ਆਪਾਂ ਦੁੱਖ ਸੁੱਖ ਸਾਂਝਾ ਕਰ ਲਾਂ।
ਨਾ ਦੇਖ ਆਵੇ ਭਾਈ।
ਓਏ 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 ਬੇਕਰਤੂਤੇ ਬੇਕਰਤੂਤੇ, ਸ਼ਰਮ ਕਰ ਲੈ। ਆਹੀ ਬਚੀ ਆ ਜਿਹੜੀ ਵਰਤਦੀ ਆਪਣੇ ਨਾਲ, ਇਹਦੇ ਵੀ ਫੁੱਲ ਪਾ ਦੇ ਹੁਣ ਤੂੰ।
ਓਏ ਮੈਂ ਕਹਿਣਾ, ਮੈਂ ਮਾੜੀ ਗੱਲ ਨਹੀਂ ਕਹਿੰਦਾ, ਮਹਾ ਭੋਗ ਭਾਗ ਦੇ ਇਕੱਠੇ ਜਾਇਆ ਕਰਾਂਗੇ। ਹੁਣ ਬੁੜੇ ਬੜੇ ਜੇ ਬਹੁਤ ਟਪਕਣਗੇ ਮੂਰੇ ਮਹਾ।
ਕਿਹਦੇ ਜਾ ਕੇ ਛਿਪਦਾ ਤੂੰ ਭੋਗ ਤੇ ਓਏ?